ਸ੍ਰੀ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਤਪਸਥਾਨ ਗੁਰਦੁਆਰਾ ਪੂਹਲਾ ਸਾਹਿਬ ਜੀ ਵਿਖੇ ਭਾਈ ਤਾਰੂ ਸਿੰਘ ਜੀ ਦੇ ਮਹਾਨ ਪਾਵਨ ਪਵਿੱਤਰ ਸਥਾਨ ਤੇ ਆਪਾਂ ਜੁੜ ਬੈਠੇ ਹਾਂ ਸੰਗਤ ਜੀ। ਇਹ ਸ਼ਹੀਦਾਂ ਸਿੰਘਾਂ ਦੀ ਨਜ਼ਰ ਇਨਾਇਤ ਹੋਵੇ ਤੇ ਸੰਗਤ ਜੀ ਬੈਠਾ ਜਾਂਦਾ। ਆਖੋ ਸਤਨਾਮ ਸ੍ਰੀ। ਆਪਣੀ ਮਰਜ਼ੀ ਨਾਲ ਸੰਗਤ ਜੀ ਨਹੀਂ ਬੈਠ ਸਕਦੇ, ਇਹ ਉਹਨਾਂ ਦੀ ਨਜ਼ਰ ਹੈ। ਗੁਰੂਆਂ ਦੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਮਹਾਰਾਜ ਦੇ ਪ੍ਰਤੱਖ ਦਰਸ਼ਨ ਆਪਾਂ ਕਰ ਰਹੇ ਹਾਂ। ਅੱਜ ਦਿਹਾੜਾ ਬਹੁਤ ਵੱਡਾ ਹੈ ਸੰਗਤ ਜੀ, ਉਸ ਦਿਹਾੜੇ ਨੂੰ ਸਮਰਪਿਤ ਆਪਾਂ ਸ਼ਬਦ ਪੜਾਂਗੇ। ਚੌਦਾਂ ਦਸੰਬਰ ਉਨੱਤੀ ਮੱਘਰ, ਨਿੱਕੀਆਂ ਜਿੰਦਾਂ ਵੱਡੇ ਸਾਕੇ, ਸਾਹਿਬਜਾਦਾ ਬਾਬਾ ਫਤਿਹ ਸਿੰਘ ਜੀ ਜਿਨ੍ਹਾਂ ਦੇ ਜਨਮ ਦਿਹਾੜੇ ਨੇ ਅੱਜ ਸੰਗਤ ਜੀ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਐਸੀਆਂ ਮਹਾਨ ਜਿੰਦਾਂ ਨੂੰ ਨਮਸਕਾਰ ਸੰਗਤ ਜੀ। ਅੱਜ ਉਹਨਾਂ ਦਾ ਜਨਮ ਦਿਹਾੜਾ ਹੈ ਔਰ ਕੱਲ੍ਹ ਦਾ ਜਿਹੜਾ ਦਿਹਾੜਾ ਸੰਗਰਾਂਦ ਦਾ, ਉਹ ਫਿਰ ਸਾਰੇ ਦਿਹਾੜੇ ਸ਼ੁਰੂ ਹੋ ਜਾਣੇ ਨੇ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਸਾਹਿਬਜਾਦਾ ਬਾਬਾ ਫਤਿਹ ਸਿੰਘ ਜੀ ਦੀ ਇੰਨੀ ਦੇਣ ਹੈ ਸੰਗਤ ਜੀ ਕੌਮ ਨੂੰ, ਜਿਹੜੇ ਨਿਹੰਗ ਸਿੰਘਾਂ ਦੇ ਬਾਣੇ ਨੇ ਨਾ ਸੰਗਤ ਜੀ, ਉਹਨਾਂ ਦੇ ਪਹਿਲੇ ਜਥੇਦਾਰ ਪਤਾ ਕੌਣ ਹੋਏ ਨੇ? ਬਾਬਾ ਫਤਿਹ ਸਿੰਘ ਜੀ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਜਿਹੜੇ ਨਿਹੰਗ ਸਿੰਘ ਸੱਜਦੇ ਨੇ ਨਾ ਨਿਹੰਗ ਸਿੰਘ, ਉਹ ਸਾਡੀ ਸਾਡੀ ਸਿੱਖ ਕੌਮ ਨੂੰ ਦੇਣ ਹੀ ਬਾਬਾ ਫਤਿਹ ਸਿੰਘ ਜੀ ਦੀ ਹੈ,
ਹਾਂਜੀ, ਅੰਮ੍ਰਿਤਸਰ ਵਾਲਿਓ, ਤਾਜ ਸਵੰਨਾ 'ਚ ਲੱਗਣ ਲੱਗੀ ਹੈ ਦੁਨੀਆ ਦੀ ਸਭ ਤੋਂ ਵੱਡੀ ਸੇਲ।
ਯਾਰ।
ਇੱਥੇ ਤੁਹਾਨੂੰ ਟੋਮੀ, ਜਾਰਾ, ਲਵਾਈਸ ਵਰਗੇ ਵੱਡੇ ਵੱਡੇ ਬ੍ਰਾਂਡਾਂ ਦੇ ਮਿਲੇਗਾ।
ਸਿੰਘ ਜੀ ਦੀ ਹੈ। ਆਓ ਉਹਨਾਂ ਦੇ ਚਰਨਾਂ 'ਚ ਆਪਾਂ ਜੁੜੀਏ, ਸਤਿਗੁਰੂ ਮਹਾਰਾਜ ਕਿਰਪਾ ਕਰਨ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟ ਸਾਹਮਣੇ ਲਿਖਿਆ ਧੁਰ ਕਾ। ਇਹ ਸ਼ਬਦ ਪੜ੍ਹ ਕੇ ਦਾਸ ਫਿਰ ਖਿਮਾ ਦਾ ਜਾਚਕ।